ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਉਹ ਮੰਗਤਿਆਂ ਨੂੰ ਰਾਜਾ ਬਣਾ ਸਕਦਾ ਹੈ, ਰਾਜ ਕਰਾ ਸਕਦਾ ਹੈ ਤੇ ਰਾਜੇ ਤੋਂ ਮੰਗਤਾ ਬਣਾ ਸਕਦਾ ਹੈ। ਪਾਤਸ਼ਾਹ ਕਹਿੰਦੇ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਮਹਾਪੁਰਖ ਤੋਂ ਵਿਦਵਾਨ ਬਣਾ ਦਿੰਦਾ ਹੈ ਅਤੇ ਪੰਡਤ ਤੋਂ ਮੂਰਖ ਬਣਾ ਦਿੰਦਾ ਹੈ। ਭਾਵ ਮੂਰਖਾਂ ਤੋਂ ਵਿਦਵਾਨ ਬਣਾ ਸਕਦਾ ਹੈ ਤੇ ਵਿਦਵਾਨਾਂ ਤੋਂ ਮੂਰਖ ਵੀ ਬਣਾ ਸਕਦਾ ਹੈ। ਉਹ ਬੜਾ ਵੱਡਾ ਹੈ ਪਰਮਾਤਮਾ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ, ਤੀਸਰੀ ਜੋਤ ਗੋਇੰਦਵਾਲ ਸਾਹਿਬ ਦੇ ਵਿੱਚ ਬਿਰਾਜਮਾਨ ਨੇ। ਬੜੀਆਂ ਸੰਗਤਾਂ ਜਾਂਦੀਆਂ ਨੇ ਗੁਰੂ ਚਰਨਾਂ ਵਿੱਚ ਤੇ ਹਰ ਬੰਦਾ ਆਪਣੀ ਦੁੱਖ ਤਕਲੀਫ ਗੁਰੂ ਸਾਹਿਬ ਜੀ ਨੂੰ ਦੱਸਦਾ ਹੈ ਜਾ ਕੇ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਇੱਕ ਜਾਂਦਾ ਹੈ ਲੋੜਵੰਦ, ਜਿਹਦਾ ਨਾਂ ਹੈ ਗੰਗੋ, ਤੇ ਜਾ ਕੇ ਸੇਵਾ ਕਰਦਾ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਵਿੱਚ। ਜਿਵੇਂ ਆਪਾਂ ਗੁਰੂ ਘਰਾਂ ਵਿੱਚ ਜਾਂਦੇ ਹਾਂ, ਸੇਵਾ ਕਰਦੇ ਹਾਂ, ਇਹ ਵੀ ਸੰਗਤਾਂ ਦੇ ਨਾਲ ਸੇਵਾ ਕਰਦਾ। ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਬਿਰਾਜਮਾਨ ਹੁੰਦੇ ਆ, ਸੰਗਤਾਂ ਨਾਲ ਪ੍ਰਵਚਨ ਕਰਦੇ ਆ। ਇਹ ਭਾਈ ਗੰਗੋ ਸੇਵਾ ਕਰਦਾ ਰਿਹਾ, ਸੇਵਾ ਕਰਦਾ ਰਿਹਾ। ਇੱਕ ਦਿਨ ਪਾਤਸ਼ਾਹ ਪੁੱਛਦੇ ਆ ਵੀ ਦੱਸ ਭਾਈ ਕੀ ਚਾਹੀਦਾ? ਕਹਿੰਦਾ ਪਾਤਸ਼ਾਹ, ਔਲਾਦ ਹੈ, ਬੱਚੇ ਹੈ, ਬੇਟੀਆਂ, ਗਰੀਬੀ ਬੜੀ ਹੈ, ਮੇਰੇ ਤੇ ਕਿਰਪਾ ਕਰੋ, ਬਖਸ਼ਿਸ਼ ਕਰੋ ਕਿ ਸਵੇਰ ਦਾ ਪ੍ਰਸ਼ਾਦਾ ਬਣ ਜੇ ਤੇ ਸ਼ਾਮ ਦਾ ਪਤਾ ਕੋਈ ਨਹੀਂ ਵੀ ਬਣੇਗਾ ਕਿ ਨਹੀਂ ਬਣੇਗਾ। ਗਰੀਬੀ ਸਿਰ ਦੇ ਉੱਤੋਂ ਦੀ ਲੰਘ ਚੁੱਕੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਕੋਈ ਗੱਲ ਨਹੀਂ, ਗੁਰੂ ਬਖਸ਼ਿਸ਼ ਕਰਨਗੇ। ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਖਜ਼ਾਨਿਆਂ ਵਿੱਚੋਂ ਇੱਕ ਟਕਾ ਕੱਢਦੇ ਆ, ਕਹਿੰਦੇ ਆ, ਲੈ ਗੰਗੋ, ਇਹਦੇ ਨਾਲ ਤੂੰ ਆਪਣਾ ਕਾਰੋਬਾਰ ਸ਼ੁਰੂ ਕਰ।
ਜੇ ਤੂੰ ਇੱਥੇ ਕਾਰੋਬਾਰ ਨਹੀਂ ਕਰਨਾ, ਤੂੰ ਇਦਾਂ ਕਰ, ਦਿੱਲੀ ਚਲਿਆ ਜਾ, ਉੱਥੇ ਜਾ ਕੇ ਆਪਣਾ ਕਾਰੋਬਾਰ ਸ਼ੁਰੂ ਕਰ। ਇਹਨੇ ਥੋੜਾ ਜਿਹਾ ਕੱਪੜਾ ਖਰੀਦਿਆ। ਪਹਿਲਾਂ ਫੇਰੀ ਲਾਉਂਦਾ, ਜਿਵੇਂ ਆਪਣੇ ਵੇਚਣ ਵਾਲੇ ਆਉਂਦੇ ਆ। ਫੇਰੀ ਲਾਉਂਦੇ ਲਾਉਂਦੇ ਕੱਪੜਾ ਵੇਚਦਾ ਰਿਹਾ। ਇਹਨੇ ਮਿਹਨਤ ਕੀਤੀ ਤੇ ਗੁਰੂ ਦੀ ਬਖਸ਼ਿਸ਼ ਹੋਈ, ਇਹਦੀ ਇੱਕ ਦੁਕਾਨ ਬਣ ਗਈ। ਤੇ ਮਨ ਵਿੱਚ ਬੜੀ ਖੁਸ਼ੀ ਆ, ਜਦੋਂ ਫਿਰ ਕੰਮ ਚੱਲ ਪਏ, ਕਹਿੰਦੇ ਹੌਸਲਾ ਵੀ ਆ ਜਾਂਦਾ ਬੰਦੇ ਨੂੰ। ਫਿਰ ਹੋਰ ਮਿਹਨਤ ਕਰਦਾ, ਇਹਦੀਆਂ ਦੋ ਦੁਕਾਨਾਂ ਬਣ ਜਾਂਦੀਆਂ ਨੇ। ਜਦੋਂ ਗੁਰੂ ਰਹਿਮਤ ਕਰਦਾ, ਜਦੋਂ ਗੁਰੂ ਦੀ ਨਜ਼ਰ ਹੁੰਦੀ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਪੜ੍ਹਿਆ ਨਾ, ਧਰਤੀ ਤੇ ਆਕਾਸ਼ ਚੜ੍ਹਾਵੈ, ਚੜ੍ਹੇ ਆਕਾਸ਼ ਗਿਰਾਵੈ। ਉਹ ਜ਼ਮੀਨ ਉੱਤੇ ਪਏ ਨੂੰ ਅਸਮਾਨ ਉੱਤੇ ਚਾੜ੍ਹ ਦਿੰਦਾ ਤੇ ਅਸਮਾਨ ਉੱਤੇ ਚੜ੍ਹੇ ਨੂੰ ਹੇਠਾਂ ਵੀ ਡੇਗ ਦਿੰਦਾ ਜੇ ਹੰਕਾਰ ਆ ਜੇ। ਹੌਲੀ ਹੌਲੀ ਦੋ ਦੁਕਾਨਾਂ ਬਣ ਗਈਆਂ। ਹੋਰ ਮਿਹਨਤ ਕੀਤੀ, ਤਿੰਨ ਦੁਕਾਨਾਂ ਬਣ ਗਈਆਂ। ਤੇ ਜਦੋਂ ਇਹ ਗੁਰੂ ਅਮਰਦਾਸ ਮਹਾਰਾਜ ਕੋਲ ਬਖਸ਼ਿਸ਼ ਲੈਣ ਗਿਆ ਸੀ, ਜਦੋਂ ਇੱਕ ਟਕਾ ਦਿੱਤਾ ਨਾ ਗੁਰੂ ਅਮਰਦਾਸ ਮਹਾਰਾਜ ਜੀ ਨੇ, ਇਹਨੂੰ ਇਹ ਕਿਹਾ ਸੀ ਕਿ ਕਿਰਪਾ ਤੇਰੇ ਤੇ ਹੋ ਜਾਣੀ ਆ, ਪਰ ਇੱਕ ਗੁਰੂ ਨਾਨਕ ਦਾ ਖਾਤਾ ਲਾ ਕੇ ਜ਼ਰੂਰ ਰੱਖੀਂ, ਜਿਹਦੇ ਵਿੱਚੋਂ ਲੋੜਵੰਦਾਂ ਦੀ ਮਦਦ ਕਰਿਆ ਕਰ। ਤੇਰੇ ਕੋਲ ਕੋਈ ਮੰਗਣ ਆ ਜਾਏ ਤੇ ਤੂੰ ਜਵਾਬ ਨਹੀਂ ਦੇਣਾ। ਹੌਲੀ ਹੌਲੀ ਐਸੀ ਕਿਰਪਾ ਹੋਈ ਕਿ ਕਦੇ ਕੱਪੜਾ ਵੇਚਦਾ ਸੀ ਤੁਰ ਫਿਰ ਕੇ, ਹੌਲੀ ਹੌਲੀ ਦੋ ਤਿੰਨ ਦੁਕਾਨਾਂ ਬਣੀਆਂ ਤੇ ਹੋਰ ਮਿਹਨਤ ਕੀਤੀ। ਇਹਨੇ ਇੱਕ ਦਿੱਲੀ ਦੇ ਵਿੱਚ ਫੱਟਾ ਲਾ ਦਿੱਤਾ ਤੇ ਗੰਗੋ ਤੋਂ ਗੰਗੋ ਸ਼ਾਹ ਬਣ ਗਿਆ। ਗੰਗੋ ਸ਼ਾਹ ਦੀ ਮਾਰਕੀਟ ਆਖਣ ਲੱਗ ਪਏ। ਆਖੋ ਸਤਨਾਮ। ਇਦਾਂ ਲਿਖਿਆ ਹੋਇਆ ਗੰਗੋ ਸ਼ਾਹ ਦੀ ਮਾਰਕੀਟ। ਲੋਕ ਬੜੇ ਜਾਂਦੇ ਆ, ਕੱਪੜਾ ਖਰੀਦਦੇ ਆ ਤੇ ਬੜਾ ਧਨੀ ਬਣ ਗਿਆ। ਗੁਰੂ ਸਾਹਿਬ ਨੇ ਕਿਰਪਾ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ। ਤੇ ਹੁਣ ਗੁਰੂ ਸਾਹਿਬ ਕੋਲ ਹੋਰ ਵੀ ਜਾਂਦੇ ਰਹਿੰਦੇ ਸੀ। ਹੁਣ ਗੁਰੂ ਅਮਰਦਾਸ ਮਹਾਰਾਜ ਜੀ ਕੋਲ ਇੱਕ ਹੋਰ ਸਿੱਖ ਆ ਕੇ ਬੇਨਤੀ ਕਰਦਾ ਹੈ ਕਿ ਪਾਤਸ਼ਾਹ, ਮੇਰੀ ਲੜਕੀ ਦਾ ਵਿਆਹ ਹੈ, ਮੇਰੀ ਮਦਦ ਕਰੋ।
ਮੇਰੇ ਤੇ ਬੜੀ ਮੁਸ਼ਕਲ ਹੈ, ਧੀ ਮੇਰੀ ਜਵਾਨ ਹੈ ਤੇ ਮੈਂ ਵਿਆਹ ਕਰਨਾ। ਗਰੀਬੀ ਨਾਲ ਜਿਹੜਾ ਬੰਦਾ ਝਗੜਦਾ ਨਾ ਗੁਰਮੁਖੋ, ਗਰੀਬੀ ਦੇ ਦਿਨ ਜਿਹੜਾ ਬੰਦਾ ਕੱਟਦਾ ਜਾਂ ਜਿਹਨੇ ਕੱਟਿਆ ਹੈ ਉਹ ਨਹੀਂ ਪਤਾ ਹੁੰਦਾ ਕਿ ਗਰੀਬੀ ਹੁੰਦੀ ਕੀ ਹੈ। ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਐਦਾਂ ਕਰ ਭਾਈ। ਹੁਣ ਬਖਸ਼ਿਸ਼ ਵੀ ਕਰਦੇ ਆ ਸਤਿਗੁਰੂ ਜੀ, ਇਮਤਿਹਾਨ ਵੀ ਲੈਂਦੇ ਆ। ਹੁਣ ਗੰਗੋ ਸ਼ਾਹ ਤੇ ਕਿਰਪਾ ਤੇ ਕਰ ਦਿੱਤੀ, ਗਰੀਬੀ ਸੀ ਪਰ ਦਿੱਲੀ ਦੇ ਵਿੱਚ ਬੜਾ ਧਨੀ ਆਦਮੀ ਬਣ ਗਿਆ। ਪਰ ਹੁਣ ਇੱਕ ਸਿੱਖ ਦੀ ਮਦਦ ਕਰਨਾ ਵੀ ਚਾਹੁੰਦੇ ਆ ਤੇ ਗੰਗੋ ਸ਼ਾਹ ਦੀ ਪਰਖ ਵੀ ਲੈਣਾ ਚਾਹੁੰਦੇ ਆ। ਤੇ ਜਦੋਂ ਬੱਚੇ ਦਾ ਪੇਪਰ ਹੁੰਦਾ ਨਾ, ਪਤਾ ਨਹੀਂ ਹੁੰਦਾ ਬੱਚੇ ਨੂੰ ਵੀ ਸਵਾਲ ਆਊ ਕਿਹੜਾ। ਇਸੇ ਤਰ੍ਹਾਂ ਜਦੋਂ ਗੁਰੂ ਸਾਡਾ ਇਮਤਿਹਾਨ ਲੈਂਦਾ ਹੈ, ਪਤਾ ਨਹੀਂ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਕਿਹੜੇ-ਕਿਹੜੇ ਕੌਤਕ ਵਰਤਾਉਂਦਾ, ਪਤਾ ਨਹੀਂ ਲੱਗਦਾ। ਤੇ ਹੁਣ ਜਦੋਂ ਸਿੱਖ ਗਿਆ ਕਿ ਮੇਰੀ ਲੜਕੀ ਦਾ ਵਿਆਹ ਹੈ, ਮੇਰੀ ਮਦਦ ਕਰੋ, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਐਦਾਂ ਕਰ, ਤੂੰ ਆਪਣਾ ਦਿੱਲੀ ਵਿੱਚ ਇੱਕ ਸੇਵਕ ਰਹਿੰਦਾ ਹੈ ਗੰਗੋ ਸ਼ਾਹ, ਉਹਦਾ ਬੜਾ ਵਧੀਆ ਕਾਰੋਬਾਰ ਹੈ, ਤੂੰ ਉਹਦੇ ਕੋਲ ਚਲਾ ਜਾ। ਇਹ ਕਹਿੰਦਾ, ਮਹਾਰਾਜ ਐਦਾਂ ਤਾਂ ਗਰੀਬਾਂ ਵੱਲ ਕੋਈ ਵੇਖਦਾ ਵੀ ਨਹੀਂ, ਤੁਸੀਂ ਮੈਨੂੰ ਕੋਈ ਪੱਤਰ ਲਿਖ ਕੇ ਦੇ ਦਿਓ ਵੀ ਮੈਨੂੰ ਗੁਰੂ ਅਮਰਦਾਸ ਮਹਾਰਾਜ ਜੀ ਨੇ ਭੇਜਿਆ, ਮੈਨੂੰ ਪੱਤਰ ਲਿਖ ਕੇ ਦਿਓ, ਪਤਾ ਤਾਂ ਲੱਗ ਜਾਏਗਾ ਵੀ ਗੁਰੂ ਸਾਹਿਬ ਨੇ ਭੇਜਿਆ। ਐਦਾਂ ਤੇ ਕੋਈ ਵੇਖਦਾ ਵੀ ਨਹੀਂ ਗਰੀਬ ਬੰਦੇ ਕੰਨੀ, ਅਮੀਰ ਕੌਣ ਝਾਕਦਾ। ਤੇ ਜਦੋਂ ਪੱਤਰ ਲਿਖ ਕੇ ਦਿੱਤਾ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿ ਇਹ ਗੁਰਸਿੱਖ ਆ ਰਿਹਾ, ਇਹਦੀ ਲੜਕੀ ਦੀ ਸ਼ਾਦੀ ਹੈ ਗੰਗੋ ਸ਼ਾਹ, ਤੂੰ ਇਹਦੀ ਮਦਦ ਜ਼ਰੂਰ ਕਰੀਂ। ਕਹਿੰਦੇ ਉਹ ਗੁਰਸਿੱਖ ਗੰਗੋ ਸ਼ਾਹ ਦੀ ਮਾਰਕੀਟ ਤੇ ਦੁਕਾਨ ਤੇ ਪਹੁੰਚ ਗਿਆ। ਜਿਉਂ ਹੀ ਦੁਕਾਨ ਤੇ ਪਹੁੰਚਿਆ ਤੇ ਜਾ ਕੇ ਪਹਿਲਾਂ ਤੇ ਉਹ ਨੋਟ ਗਿਣ ਰਿਹਾ ਸੀ, ਕਹਿੰਦੇ ਉਹੀ ਗੱਲ ਵੀ ਇਹਦੇ ਬੰਨੀ ਵੇਖਿਆ ਵੀ, ਕਦੇ ਬਹੀਆਂ ਫਰੋਲਦਾ, ਕਦੇ ਕੰਮ ਵਾਲਿਆਂ ਨੂੰ ਕਹਿੰਦਾ, ਕਦੇ ਇੱਧਰ ਧਿਆਨ ਵਗ ਜਾਂਦਾ, ਕਦੇ ਇੱਧਰ ਧਿਆਨ ਵਗ ਜਾਂਦਾ। ਹੁਣ ਇਹ ਵਿਚਾਰੇ ਬੰਨੀ ਵੇਖੇ ਤਾਂ ਇਹ ਗੱਲ ਕਰੇ। ਬਹੁਤੀ ਮਾਇਆ ਵੀ ਆ ਜੇ ਨਾ, ਕਈ ਵਾਰੀ ਨਾਲ ਅਕਲ ਮੰਗ ਲੈਣੀ ਚਾਹੀਦੀ ਹੈ। ਪਾਤਸ਼ਾਹ ਜੇ ਤੂੰ ਦੇ ਵੀ ਰਿਹਾ ਪਦਾਰਥ ਤੇ ਮੱਤ ਵੀ ਨਾਲ ਬਖਸ਼ ਦੇ, ਕਿਤੇ ਮਾਣ ਹੀ ਨਾ ਆ ਜਾਏ। ਕਾਫੀ ਟਾਈਮ ਬਾਅਦ ਇਹਦੀ ਵਾਰੀ ਆਈ।
ਇਹਨੇ ਜਦੋਂ ਫਤਿਹ ਬੁਲਾਈ, ਸਤਿ ਸ੍ਰੀ ਅਕਾਲ ਬੁਲਾਈ, ਕਹਿੰਦਾ ਜੀ ਮੈਂ ਤੁਹਾਡੇ ਕੋਲੋਂ ਕੁਝ ਮਦਦ ਮੰਗਣ ਆਇਆ ਤੇ ਮੇਰੀ ਲੜਕੀ ਦੀ ਸ਼ਾਦੀ ਹੈ, ਮੇਰੀ ਮਦਦ ਕਰੋ। ਇਹ ਬੈਠਾ ਬੈਠਾ ਆਪਣੀ ਦੁਕਾਨ 'ਚ ਕਹਿੰਦਾ, ਬੜੀ ਮਿਹਨਤ ਕਰਨੀ ਪੈਂਦੀ ਹੈ, ਮਦਦ ਕਰਨ ਵਾਸਤੇ ਥੋੜਾ ਕਮਾਉਂਦੇ ਆ। ਉਹੀ ਜਿਹੜਾ ਕਦੇ ਜਾ ਕੇ ਬੇਨਤੀ ਕਰਕੇ ਇੱਕ ਟਕਾ ਗੁਰੂ ਅਮਰਦਾਸ ਮਹਾਰਾਜ ਜੀ ਕੋਲੋਂ ਲੈ ਕੇ ਆਇਆ, ਅੱਜ ਕਹਿੰਦਾ ਮੈਂ ਮਿਹਨਤ ਕਰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਇਹ ਤੇਰੀ ਮਦਦ ਕਰਨ ਵਾਸਤੇ ਥੋੜਾ ਹੀ ਆ। ਇਹਨੇ ਦੋ ਚਾਰ ਗੱਲਾਂ ਸੁਣੀਆਂ। ਜਿਹੜਾ ਪੱਤਰ ਦਿੱਤਾ ਸੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਕਹਿੰਦਾ ਆ ਦੇਖ, ਤੈਨੂੰ ਗੁਰੂ ਸਾਹਿਬ ਨੇ ਕਿਹਾ ਸੀ ਵੀ ਇੱਕ ਗੁਰੂ ਨਾਨਕ ਦਾ ਖਾਤਾ ਲਾ ਕੇ ਰੱਖੀ, ਉਹਦੇ ਚੋਂ ਮਦਦ ਕਰਿਆ ਕਰੀ। ਕਹਿੰਦਾ ਆ ਵੇਖ ਬਈ, ਮੈਂ ਕੋਈ ਖਾਤਾ ਨਹੀਂ ਲਾਇਆ ਹੋਇਆ, ਤੇ ਉਹਨਾਂ ਕੋਲ ਕਿਹੜਾ ਕਹਿੰਦਾ ਤੋੜਾ, ਜਾ ਕੇ ਗੁਰੂ ਅਮਰਦਾਸ ਮਹਾਰਾਜ ਤੋਂ ਹੀ ਮੰਗ ਲੈਂਦਾ, ਏਡੀ ਦੂਰ ਆਉਣ ਦੀ ਕੀ ਲੋੜ ਸੀ। ਗੁਰੂ ਜੀ ਦੀ ਬਖਸ਼ਿਸ਼ ਨੂੰ ਭੁੱਲ ਗਿਆ, ਵਿਸਾਰ ਦਿੱਤਾ। ਉਹ ਕਹਿੰਦਾ ਨਹੀਂ ਨਹੀਂ, ਉਹ ਬੜੀ ਬਖਸ਼ਿਸ਼ ਕਰਦੇ ਆ, ਤੇਰੇ ਤੇ ਵੀ ਬਖਸ਼ਿਸ਼ ਕੀਤੀ ਆ, ਆ ਵੇਖ ਮੈਨੂੰ ਪੱਤਰ ਦਿੱਤਾ ਗੁਰੂ ਅਮਰਦਾਸ ਮਹਾਰਾਜ ਜੀ ਨੇ ਲਿਖ ਕੇ। ਇਹਨੂੰ ਮਾਇਆ ਦਾ ਇੰਨਾ ਕੁ ਹੰਕਾਰ ਹੋ ਗਿਆ, ਇਹਨੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਲਿਖਿਆ ਹੋਇਆ ਪੱਤਰ ਪਾੜ ਕੇ ਟੋਟੇ ਕਰਕੇ ਗੁਰਸਿੱਖ ਦੇ ਮੁਖ ਤੇ ਮਾਰੇ। ਆਖੋ ਸਤਨਾਮ। ਕਹਿੰਦਾ ਲੈ ਜਾ ਵਾਪਸ, ਮੇਰੇ ਕੋਲ ਕੋਈ ਪੈਸਾ ਨਹੀਂ। ਤੇ ਪਿਆਰਿਓ, ਅੱਖਾਂ ਵਿੱਚੋਂ ਪਾਣੀ ਆ ਗਿਆ ਗੁਰਸਿੱਖ ਦੇ ਕਿ ਮਹਾਰਾਜ ਤੇ ਕਹਿੰਦੇ ਸੀ ਵੀ ਮੇਰਾ ਸੇਵਕ ਹੈ, ਪਰ ਭੁੱਲ ਗਿਆ, ਗੁਰੂ ਜੀ ਦੇ ਪਰਉਪਕਾਰ ਨੂੰ ਭੁੱਲ ਗਿਆ। ਜਦੋਂ ਵਾਪਸ ਗਿਆ, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚੋਂ ਸਿੱਖ ਉਵੇਂ ਸੇਵਾ ਕਰਨ ਲੱਗਾ। ਵਾਰੀ ਆਉਣ ਤੇ ਫੇਰ ਪੁੱਛਦੇ ਆ ਮਹਾਰਾਜ ਸੱਚੇ ਪਾਤਸ਼ਾਹ, ਕਿਉਂ ਬਈ ਗੁਰਸਿੱਖਾ, ਤੇਰੀ ਮਦਦ ਹੋ ਗਈ? ਤੂੰ ਗਿਆ ਸੀ, ਕੀ ਕਹਿੰਦਾ ਤੈਨੂੰ ਗੰਗੋ ਸ਼ਾਹ, ਤੇਰੀ ਮਦਦ ਕੀਤੀ? ਰੋਣ ਲੱਗ ਪਿਆ, ਕਹਿੰਦਾ ਮਹਾਰਾਜ ਮਦਦ ਤਾਂ ਕੀ ਕਰਨੀ ਸੀ, ਮੇਰਾ ਨਿਰਾਦਰ ਕੀਤਾ। ਜਿਹੜਾ ਤੁਸੀਂ ਪੱਤਰ ਮੈਨੂੰ ਲਿਖ ਕੇ ਦਿੱਤਾ ਸੀ, ਉਹਦੇ ਟੁਕੜੇ ਕਰਕੇ ਮੇਰੇ ਮੁਖ ਤੇ ਮਾਰੇ। ਕਹਿੰਦਾ ਮੇਰੇ ਕੋਲ ਕੋਈ ਪੈਸਾ ਨਹੀਂ।
ਧਿਆਨ ਧਰਿਆ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਤੇ ਪਿਆਰਿਓ, ਮਹਾਰਾਜ ਕਹਿੰਦੇ ਗਰੀਬ ਦਾ ਦਿਲ ਦੁਖਾਇਆ। ਗੰਗੋ ਸ਼ਾਹ ਵਾਅਦਾ ਕਰਕੇ ਗਿਆ ਸੀ, ਥੋੜੀ ਮਦਦ ਹੀ ਕਰ ਦਿੰਦਾ, ਤੂੰ ਬਹੁਤ ਮਾੜਾ ਕੀਤਾ। ਗਰੀਬ ਦਾ ਦਿਲ ਦੁਖਾਇਆ ਤੇ ਗੁਰੂ ਕੋਲ ਪੁਕਾਰ ਪਹੁੰਚ ਜਾਂਦੀ। ਕਹਿੰਦੇ ਹੌਲੀ ਹੌਲੀ ਕੰਮ ਸੀ ਜਿਹੜਾ ਗੰਗੋ ਸ਼ਾਹ ਦਾ ਡਾਊਨ ਪੈਣ ਲੱਗ ਪਿਆ। ਕੋਈ ਨਾ ਕੋਈ ਕਾਰਨ ਹੁੰਦੇ ਆ ਨਾ, ਕੱਲ ਵੀ ਸੁਣਿਆ ਸੀ ਵੀ ਦੁੱਖਾਂ ਤੇ ਸੁੱਖਾਂ ਦਾ ਕੋਈ ਨਾ ਕੋਈ ਕਾਰਨ ਹੁੰਦਾ। ਗੁਰੂ ਸਮਰੱਥ ਹੈ, ਕਮੀ ਕਿਤੇ ਨਾ ਕਿਤੇ ਸਾਡੇ ਵਿੱਚ ਹੁੰਦੀ ਹੈ। ਹੌਲੀ ਹੌਲੀ ਕੰਮ ਸੀ ਜਿਹੜਾ ਗੰਗੋ ਸ਼ਾਹ ਦਾ ਡਾਊਨ ਪੈਣ ਲੱਗ ਗਿਆ। ਇੱਕ ਦਿਨ ਕੀ ਖੇਡ ਪਰਤੀ, ਕਹਿੰਦੇ ਗੰਗੋ ਸ਼ਾਹ ਦੀਆਂ ਦੁਕਾਨਾਂ ਸੀ ਨਾ ਜਿਹੜੀ, ਸਾਰੀ ਮਾਰਕੀਟ ਨੂੰ ਅੱਗ ਲੱਗ ਗਈ। ਆਖੋ ਸਤਨਾਮ। ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹੋ ਕਰਾਏਂਦਾ। ਕਹਿੰਦੇ ਨਦਰ ਪੁੱਠੀ ਹੋ ਜੇ ਨਾ ਗੁਰੂ ਦੇ ਤੇ ਵੱਡੇ ਵੱਡੇ ਸੁਲਤਾਨਾਂ ਨੂੰ ਵੀ ਘਾਹ ਚਰਨ ਲਾ ਦਿੰਦਾ। ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹੋ ਕਰਾਏਂਦਾ। ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ, ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਤੇ ਜਦੋਂ ਇਹਦੇ ਕੋਲ ਕੱਖ ਨਾ ਰਿਹਾ, ਤੈਸ਼ ਨੈਸ਼ ਹੋ ਗਿਆ ਸਭ ਕੁਝ। ਕਹਿੰਦੇ ਯਾਦ ਆ ਗਿਆ, ਚੇਤੇ ਆ ਗਿਆ ਗੁਰੂ ਦਾ ਬਚਨ। ਵਾਪਸ ਚੱਲਿਆ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕੋਲ ਜਾ ਕੇ ਗੁਰੂ ਜੀ ਦੇ ਪਾਵਨ ਸਥਾਨ ਤੇ ਉਸੇ ਤਰ੍ਹਾਂ ਸੇਵਾ ਕਰਨ ਲੱਗਿਆ। ਸੇਵਾ ਕਰਦਾ ਕਰਦਾ ਗੁਰੂ ਸਾਹਿਬ ਜੀ ਕੋਲ ਜਾਣ ਦਾ ਸਮਾਂ ਮਿਲਿਆ। ਕਹਿੰਦੇ ਆ ਵੀ ਗੰਗੋ ਸ਼ਾਹ, ਬੜੇ ਟਾਈਮ ਬਾਅਦ ਆਇਆ, ਹੁਣ ਤੇ ਮਾਇਆ ਵਿੱਚ ਖੇਡਣ ਲੱਗ ਪਿਆ। ਕਹਿੰਦਾ ਮਹਾਰਾਜ ਖੇਡਦਾ ਤੇ ਜ਼ਰੂਰ ਸੀ, ਪਰ ਤੁਹਾਡੀ ਬਖਸ਼ਿਸ਼ ਨੂੰ ਨਹੀਂ ਸਮਝ ਸਕਿਆ ਵੀ ਇਹ ਮਿਲਿਆ ਕਿਵੇਂ ਆ। ਕਦੇ ਨਿਗਾਹ ਮਾਰਿਆ ਕਰੋ ਵੀ ਉਹ ਵੀ ਤੇ ਇਨਸਾਨ ਹੈ ਜਿਹਦੇ ਕੋਲ ਕੁਝ ਵੀ ਨਹੀਂ ਹੈ। ਇਨਸਾਨ ਮੈਂ ਵੀ ਹਾਂ ਜਿਹਨੂੰ ਰੱਬ ਨੇ ਰੱਜ ਕੇ ਪਦਾਰਥ ਦਿੱਤੇ। ਕਿਸੇ ਸਮੇਂ ਦਾ ਕੋਈ ਕੀਤਾ ਹੋਇਆ ਪੁੰਨ ਉਹ ਜਦੋਂ ਫਲਦਾ ਤੇ ਉਹਦੀਆਂ ਬਖਸ਼ਿਸ਼ਾਂ ਹੁੰਦੀਆਂ ਨੇ। ਗੰਗੋ ਸ਼ਾਹ ਰੋਣ ਲੱਗ ਪਿਆ, ਸੱਚੇ ਪਾਤਸ਼ਾਹ ਕੁਛ ਨਹੀਂ ਰਿਹਾ ਮੇਰੇ ਕੋਲ। ਕਹਿੰਦਾ ਮੈਂ ਤੈਨੂੰ ਕਿਹਾ ਸੀ ਵੀ ਕਿ ਗੁਰੂ ਨਾਨਕ ਦਾ ਖਾਤਾ ਜ਼ਰੂਰ ਲਾ ਕੇ ਰੱਖੀ, ਜਦੋਂ ਕੋਈ ਲੋੜਵੰਦ ਆਵੇ ਤੇ ਮਦਦ ਕਰੀ। ਤੇਰੇ ਕੋਲ ਗੁਰਸਿੱਖ ਗਿਆ ਸੀ, ਉਹ ਜਿਵੇਂ ਤੂੰ ਮੇਰੇ ਕੋਲੇ ਆਇਆ ਸੀ ਉਵੇਂ ਉਹ ਆਇਆ ਸੀ। ਮੈਂ ਕਿਹਾ ਤੂੰ ਗੰਗੋ ਸ਼ਾਹ ਕੋਲ ਚਲਾ ਜਾ, ਤੇਰੀ ਮਦਦ ਕਰ ਦੇਗਾ, ਉਹਦੀ ਲੜਕੀ ਦਾ ਵਿਆਹ ਸੀ ਤੇ ਤੂੰ ਮਦਦ ਨਹੀਂ ਕੀਤੀ।
ਸਗੋਂ ਉਹਦਾ ਨਰਾਦਰ ਕੀਤਾ, ਦਿਲ ਦੁਖਾਇਆ, ਗੰਗੋ ਸ਼ਾਹ ਬਹੁਤ ਮਾੜਾ ਕੀਤਾ, ਤਾਂ ਹੀ ਤੇਰਾ ਇਹ ਹਸ਼ਰ ਹੋਇਆ। ਕਹਿੰਦਾ ਮਹਾਰਾਜ ਹੁਣ ਕੀ ਕਰਾਂ? ਸੱਚੇ ਪਾਤਸ਼ਾਹ ਕਹਿੰਦੇ ਆ ਹੁਣ ਸਮਾਂ ਹੱਥੋਂ ਲੰਘ ਗਿਆ, ਜਿੱਦੇ ਸਮਾਂ ਬਣਿਆ ਤੇ ਕਿਰਪਾ ਹੋਏਗੀ, ਓਨਾ ਚਿਰ ਇੱਥੇ ਬਰਤਨ ਮਾਂਜ ਲਿਆ ਕਰ, ਸੇਵਾ ਕਰ ਲਿਆ ਕਰ ਤੇ ਪ੍ਰਸ਼ਾਦਾ ਛਕ ਲਿਆ ਕਰ, ਹੌਲੀ ਹੌਲੀ ਤੇਰਾ ਮਨ ਵੀ ਮਾਂਜਿਆ ਜਾਏਗਾ। ਫਿਰ ਮਨ ਵਿੱਚ ਪਛਤਾਉਂਦਾ ਵੀ ਹੈ ਤੇ ਸੇਵਾ ਵੀ ਕਰਦਾ ਹੈ। ਆਪਾਂ ਸ਼ਬਦ ਪੜ੍ਹ ਰਹੇ ਸੀ ਅੱਜ ਦਾ, ਧਰਤੀ ਤੇ ਆਕਾਸ਼ ਚੜਾਵੈ, ਚੜ੍ਹੇ ਆਕਾਸ਼ ਗਿਰਾਵੈ, ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ, ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਣ ਤੇ ਜੋ ਨਾਰੀ। ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਸੱਚੇ ਪਾਤਸ਼ਾਹ ਤੂੰ ਬੜਾ ਸਮਰੱਥ ਹੈ। ਗੁਰੂ ਜੀ ਦੇ ਪਰਉਪਕਾਰ ਨੂੰ ਭੁੱਲਿਆ ਤੇ ਪਿਆਰਿਓ ਗੁਰੂ ਨੇ ਕਿੱਥੋਂ ਤੱਕ ਪਹੁੰਚਾਤਾ ਬਖਸ਼ਿਸ਼ ਕਰਕੇ, ਪਰ ਉਹਦੀ ਬਖਸ਼ਿਸ਼ ਨੂੰ ਭੁੱਲ ਗਿਆ ਤੇ ਫੇਰ ਉੱਥੇ ਹੀ ਆ ਗਿਆ। ਗੰਗੋ ਸ਼ਾਹ ਤੋਂ ਫਿਰ ਆਮ ਗੰਗੋ ਬਣ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੇਵਾ ਕਰਦਾ ਰਿਹਾ ਕਰ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਿਆਰਿਓ ਬੜਾ ਸਮਰੱਥ ਹੈ। ਉਹ ਕਿੱਡਾ ਕੁ ਵੱਡਾ ਹੈ, ਉਹਦੇ ਉਰਲੇ ਪਰਲੇ ਬੰਨੇ ਦਾ ਭੇਤ ਅਸੀਂ ਨਹੀਂ ਪਾ ਸਕਦੇ, ਉਹਦੇ ਵਿੱਚ ਸਮਾ ਜ਼ਰੂਰ ਸਕਦੇ ਹਾਂ।